ਮਾਮਲਾ ਇਹ ਹੈ ਜੀ, ਗੱਡੀ ਸਪਾਰਕ ਹੋ ਗਈ। ਗੱਡੀ ਸਪਾਰਕ ਹੋਣ ਨਾਲ ਮੋਟਰਸਾਈਕਲ ਨੂੰ ਵੀ ਅੱਗ ਲੱਗ ਗਈ, ਵਾਸ਼ਿੰਗ ਮਸ਼ੀਨ ਵੀ ਸੜ ਗਈ, ਕਾਫੀ ਨੁਕਸਾਨ ਹੋ ਗਿਆ ਜੀ।
ਗੱਡੀ ਅੰਦਰ ਖੜੀ ਸੀ?
ਗੱਡੀ ਅੰਦਰ ਖੜੀ ਸੀਗੀ ਜੀ।
ਤੇ ਮੋਟਰ ਵਗੈਰਾ ਕੁਛ ਪਤਾ ਗੱਡੀ ਦਾ?
ਮਾਡਲ ਹੈਗਾ 2011 ਮਾਡਲ ਜੀ।
ਅੱਛਾ ਜੀ।
ਹਾਂਜੀ।
ਤੇ ਅੱਗ ਲੱਗਣ ਦਾ ਕਾਰਨ ਕੀ ਹੈ ਮਤਲਬ?
ਅੱਗ ਲੱਗਣ ਦਾ ਕਾਰਨ ਇਹੀ ਹੋ ਸਕਦਾ ਜੀ, ਜਿੱਦਾਂ ਬੈਟਰੀ ਫਟ ਗਈ ਜਾਂ ਕੁਛ ਗੱਡੀ 'ਚ, ਇੱਦਾਂ ਹੀ ਕਹਿ ਸਕਦੇ ਹਾਂ ਜੀ। ਪਤਾ ਨਹੀਂ, ਪ੍ਰੋਪਰ ਨਹੀਂ ਪਤਾ ਕਿਹਦੇ ਨਾਲ ਹੋਈ ਹੈ ਜੀ।
ਮੋਟਰਸਾਈਕਲ ਵੀ ਸੀ?
ਮੋਟਰਸਾਈਕਲ ਨੂੰ ਫਿਰ ਗੱਡੀ ਨੂੰ ਅੱਗ ਲੱਗੀ, ਨਾਲ ਮੋਟਰਸਾਈਕਲ ਨੂੰ ਵੀ ਲੱਗ ਗਈ।
ਤੇ ਸਰ, ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਉਹਨਾਂ ਦਾ?
ਇਹਨਾਂ ਦਾ ਲਗਭਗ 6-7 ਲੱਖ ਦਾ ਨੁਕਸਾਨ ਹੋ ਗਿਆ ਜੀ।
ਤੇ ਫਾਇਰ ਬ੍ਰਿਗੇਡ ਦੀ ਗੱਡੀ ਆਈ ਦੁਬਾਰਾ?
ਹਾਂਜੀ, ਆ ਗਈ ਸੀ, ਗੱਡੀ ਆ ਗਈ ਸੀ।
ਤੇ ਕਿੰਨੇ ਕੁ ਵਜੇ ਇਹ ਹਾਦਸਾ ਹੋਇਆ?
ਇਹ ਦੁਪਹਿਰੇ 1:30 ਵਜੇ ਦੀ ਗੱਲ ਵਾ, ਜਿੱਦਾਂ ਦੁਪਹਿਰੇ 1:30 ਵਜੇ ਦਾ ਹਾਦਸਾ। ਉਸ ਤੋਂ ਬਾਅਦ ਫਿਰ ਫੋਨ ਕੀਤਾ ਉਹਨਾਂ ਨੂੰ ਗੱਡੀ ਵਾਲੇ ਨੂੰ, ਉਹ ਆ ਗਏ ਸੀਗੇ ਜੀ। ਥੋੜ੍ਹਾ ਟਾਈਮ ਲੱਗ ਗਿਆ ਉਹਨਾਂ ਨੂੰ ਜ਼ਿਆਦਾ ਫਿਰ ਆਉਣ 'ਚ, ਅਤੇ ਜਾਤੇ ਦਾ ਸਭ ਕੁਛ ਲੂਹ ਹੋ ਗਿਆ ਸੀਗਾ ਜੀ।
ਪਤਾ ਨਹੀਂ, ਬੇਟੀ ਪੜ੍ਹ ਰਹੀ ਸੀ ਸਟੱਡੀ ਤੇ, ਜਿੱਦਾਂ ਸਟੱਡੀ ਕਰ ਰਹੀ ਸੀ, ਔਨਲਾਈਨ ਕਲਾਸ ਚੱਲਦੀ ਸੀਗੀ ਤੇ ਇਹ ਮੈਨੂੰ ਫੋਨ ਦੇਣ ਆਈ, ਕਹਿੰਦੀ ਬੈਟਰੀ ਡਾਊਨ ਹੋਈ ਮੰਮਾ। ਮੈਂ ਕਿਹਾ ਦੂਸਰਾ ਲੈ ਜਾ। ਮੈਂ ਇੱਕਦਮ ਉੱਠੀ, ਸਮੈਲ ਆ ਰਹੀ ਸੀ ਸੜਨ ਦੀ। ਮੈਂ ਲਾਈਟਾਂ ਲੂਟਾਂ ਸਭ ਕੁਛ ਕੈਮਰੇ ਬੰਦ ਕਰ ਦਿੱਤੇ। ਜਦੋਂ ਮੈਂ ਬਾਹਰ ਆਈ ਤਾਂ ਗੱਡੀ ਨੂੰ ਅੱਗ ਲੱਗੀ ਸੀ।
ਤੇ ਅੱਗ ਲੱਗਣ ਦਾ ਕਾਰਨ ਕੋਈ ਸਾਹਮਣੇ ਆਇਆ?
ਜਿੱਦਾਂ ਇੱਧਰੋਂ ਸ਼ੀਟ ਨਿਕਲ ਕੇ ਬਾਹਰ ਡਿੱਗੀ ਹੋਈ ਸੀਗੀ, ਪਤਾ ਨਹੀਂ ਕੀ ਸਪਾਰਕਲ ਕੀਤੀ ਬਿਜਲੀ।
ਤੇ ਗੱਡੀ ਵਗੈਰਾ ਨਵੀਂ ਸੀ ਜਾਂ ਕਿੱਦਾਂ?
ਸੈਕਿੰਡ ਹੈਂਡ ਸੀਗੀ।
ਹੈਂ?
Second hand.
ਕਿੰਨੇ ਦਿਨ ਹੋ ਗਏ ਲਿੱਤੀ ਨੂੰ?
ਹਫ਼ਤਾ ਹੀ ਹੋਇਆ ਸੀ।
ਇੱਕ ਹਫ਼ਤਾ ਹੋਇਆ। ਕਿਹੜੀ ਹੈ ਗੱਡੀ?
ਸ਼ਿਫਟ।
ਸਵਿਫਟ ਗੱਡੀ। ਇਹਦਾ ਮਾਡਲ ਕੁਛ ਪਤਾ?
11 ਸੀਗਾ ਜੀ।
ਹੈਂ? ਤੇ ਮੋਟਰਸਾਈਕਲ?
ਮੋਟਰਸਾਈਕਲ ਵੀ ਸੜ ਗਿਆ, ਏਸੀ ਵੀ ਸੜ ਗਿਆ।
ਕਿਹੜਾ ਸੀ ਮੋਟਰਸਾਈਕਲ?
ਸਪਲੈਂਡਰ।
ਸਪਲੈਂਡਰ। ਤੇ ਇਹ ਵੀ ਨਵਾਂ ਹੀ ਸੀਗਾ ਜੀ?
14 ਮਾਡਲ ਸੀਗਾ।
ਤੇ ਅੱਗ ਲੱਗਣ ਦਾ ਸ਼ੋਰਟ ਸਰਕਟ ਹੀ ਹੋਇਆ ਜੀ?
ਹਾਂਜੀ।
ਹਾਂਜੀ।
ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਸੀਗੀਆਂ ਭਾਜੀ?
ਹਾਂਜੀ, ਗੱਡੀ ਟਾਈਮ ਬਹੁਤ ਲੱਗਾ ਉਹਨਾਂ ਨੂੰ ਆਉਣ ਨੂੰ।
ਕਿੰਨੇ ਕੁ ਵਜੇ ਇਹ ਹਾਦਸਾ ਹੋਇਆ ਭਾਜੀ?
1:45 ਦਾ ਟਾਈਮ ਸੀ।
ਹੈਂ?
1:45 ਦਾ।
1:45 ਦਾ। ਕੀ ਮੰਗ ਰੱਖਦੇ ਆਪਾਂ ਸਰਕਾਰ
ਸਾਡੀ ਮਦਦ ਕੀਤੀ ਜਾਵੇ ਜਿੰਨਾ ਕੁ ਹੋ ਸਕੇ।
ਹੈਲਪ ਕੀਤੀ ਜਾਵੇ ਵੱਧ ਤੋਂ ਵੱਧ। ਵੱਧ ਤੋਂ ਵੱਧ ਹੈਲਪ ਕੀਤੀ ਜਾਵੇ।
ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ ਇਹਨਾਂ ਦਾ, ਘੱਟੋ ਘੱਟ 6-7 ਲੱਖ ਦਾ ਨੁਕਸਾਨ ਹੋ ਗਿਆ।
ਸਪਾਰਕ ਪਈ ਜੀ ਗੱਡੀ 'ਚ ਅਤੇ ਉਹਨੂੰ ਅੱਗ ਪੈ ਗਈ ਜੀ। ਅੱਗ ਪੈਣ ਨਾਲ ਸਾਰਾ ਘਰ ਲੂਹ ਹੋ ਗਿਆ ਜੀ, ਮੋਟਰਸਾਈਕਲ ਲੂਹ ਹੋ ਗਿਆ, ਵਾਸ਼ਿੰਗ ਮਸ਼ੀਨ, ਇਨਵਰਟਰ ਸਭ ਕੁਛ ਲੂਹ ਹੋ ਗਿਆ ਜੀ।
ਅੱਗ ਲੱਗਣ ਦਾ ਕਾਰਨ ਕੁਛ ਸਾਹਮਣੇ ਆਇਆ ਹੋਵੇ?
ਨਹੀਂ ਜੀ, ਤਾਰ ਹੀ ਕਹਿੰਦੇ ਸਪਾਰਕ ਹੋਈ ਜੀ।
ਤੇ ਆਪਾਂ ਨੂੰ ਕਿੱਦਾਂ ਪਤਾ ਲੱਗਾ ਸਰ?
ਤੇ ਘਰ ਦੇ ਘਰੇ ਸੀਗੇ ਜੀ, ਇਹਨਾਂ ਨੇ ਫੋਨ ਕੀਤਾ ਤਾਂ ਆਏ ਅਸੀਂ।
ਤੁਸੀਂ ਘਰ 'ਤੇ?
ਕੰਮ 'ਤੇ ਗਏ ਸੀਗੇ ਮੈਂ।
ਅੱਛਾ ਜੀ।
ਹਾਂਜੀ।
ਤੇ ਕੋਈ ਫਾਇਰ ਬ੍ਰਿਗੇਡ ਵਗੈਰਾ ਨੂੰ ਸੂਚਨਾ ਦਿੱਤੀ?
ਕੀਤਾ ਜੀ ਫੋਨ, ਬਹੁਤ ਲੇਟ ਆਏ ਜੀ ਉਹ।
ਹੈਂ, ਲੇਟ ਆਏ?
ਹਾਂਜੀ।
ਤੇ ਅੱਗ ਲੱਗ ਚੁੱਕੀ ਸੀ?
ਅੱਗ ਲੱਗ ਚੁੱਕੀ ਸੀ, ਸਾਰਾ ਕੁਛ ਹੋ ਚੁੱਕਾ ਸੀਗਾ।
ਤੇ ਕੋਈ ਕੈਮਰਿਆਂ ਦੇ ਵਿੱਚ ਆਇਆ ਹੋਵੇ ਬੰਦਾ ਜਾਂ ਕੋਈ ਵਗੈਰਾ?
ਕੈਮਰੇ ਵੀ ਲੂਹ ਹੋ ਗਏ ਜੀ, ਸਾਰਾ ਕੁਛ ਲੂਹ ਹੋ ਗਏ ਕੈਮਰੇ ਵੀ ਸਾਰੇ।
ਹਾਂਜੀ, ਸਾਰੇ ਕੈਮਰੇ ਨਹੀਂ ਹੋ ਗਏ?
ਹਾਂਜੀ।